ਲੋਕਸਭਾ ਚੋਣਾਂ ਦੋ ਹਜ਼ਾਰ ਚੌਵੀ ਦੀਆਂ ਸਰਗਰਮੀਆਂ ਤੇਜ਼ ਹੋ ਚੁੱਕੀਆਂ ਨੇ ਤੇ ਇੰਡੀਆ ਨਿਊਜ਼ ਦੀ ਟੀਮ ਕਿੱਸਾ ਕੁਰਸੀ ਦਾ ਲੈ ਕੇ ਪਹੁੰਚ ਚੁੱਕੀ ਹੈ ਅਨੰਦਪੁਰ ਸਾਹਿਬ। ਤੇ ਅਨੰਦਪੁਰ ਸਾਹਿਬ ਦੇ ਵਿੱਚ ਆਮ ਜਨਤਾ ਦੇ ਨਾਲ ਨਾਲ ਵੱਖ-ਵੱਖ ਸਿਆਸੀ ਪਾਰਟੀਆਂ ਦੇ ਨੁਮਾਇੰਦੇ ਸਾਡੇ ਨਾਲ ਮੌਜੂਦ ਨੇ। ਮੈਂ ਗੱਲ ਕਰਾਂ ਤਾਂ ਭਾਰਤੀ ਜਨਤਾ ਪਾਰਟੀ ਤੋਂ ਸਾਡੇ ਨਾਲ ਮੌਜੂਦ ਨੇ ਬਲਰਾਮ ਬਲਰਾਮ ਪਰਾਸ਼ਰ ਜੀ, ਸੀਨੀਅਰ ਬੀਜੇਪੀ ਲੀਡਰ ਨੇ, ਸਪੋਕਸਪਰਸਨ ਵੀ ਨੇ, ਤੇ ਅੰਮ੍ਰਿਤਪਾਲ ਅੰਮ੍ਰਿਤਲਾਲ ਗੌਤਮ ਜੀ। ਔਰ ਕਾਂਗਰਸ ਤੋਂ ਗੱਲ ਕਰਾਂ ਤਾਂ ਸਾਡੇ ਨਾਲ ਮੌਜੂਦ ਨੇ ਗੁਰਿੰਦਰ ਸਿੰਘ ਬੰਟੀ ਬਾਲੀਆ ਜੀ, ਨਗਰ ਕੌਂਸਲਰ ਨੇ, ਜਸਵਿੰਦਰਪਾਲ ਸਿੰਘ ਜੀ, ਜਸਵਿੰਦਰ ਸਿੰਘ ਜੀ। ਤੇ ਆਮ ਆਦਮੀ ਪਾਰਟੀ ਦੀ ਗੱਲ ਕਰਾਂ ਤਾਂ ਦੀਪਕ ਸੋਨੀ ਜੀ, ਆਪ ਮੀਡੀਆ ਕੋਆਰਡੀਨੇਟਰ ਨੇ ਰੂਪਨਗਰ ਦੇ, ਦਵਿੰਦਰ ਸਿੰਘ ਤੇ ਜਸਪ੍ਰੀਤ ਸਿੰਘ ਜੇਪੀ ਜੀ ਸਾਡੇ ਨਾਲ ਮੌਜੂਦ ਨੇ। ਔਰ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਾਂ ਤਾਂ ਮਨਜਿੰਦਰ ਸਿੰਘ ਬਰਾੜ ਤੇ ਸੁਰਿੰਦਰ ਸਿੰਘ ਮਟੌਰ ਸ਼੍ਰੋਮਣੀ ਅਕਾਲੀ ਦਲ ਤੋਂ ਸਾਡੇ ਨਾਲ ਮੌਜੂਦ ਨੇ। ਤੇ ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਜਿਨ੍ਹਾਂ ਦੀ ਸੱਤਾ ਦੇ ਵਿੱਚ ਇਸ ਟਾਈਮ ਵੇਲੇ ਸਰਕਾਰ ਹੈ, ਉਸ ਪਾਰਟੀ ਨਾਲ, ਪੰਜਾਬ ਦੇ ਵਿੱਚ ਜਿਨ੍ਹਾਂ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਤੋਂ ਸ਼ੁਰੂ ਕਰਾਂਗੇ ਕਿ ਕੀ ਮਾਹੌਲ ਹੈ ਇਸ ਵਕਤ ਅਨੰਦਪੁਰ ਸਾਹਿਬ ਦੇ ਵਿੱਚ। ਵੱਖ-ਵੱਖ ਪਾਰਟੀਆਂ ਦੇ ਨੁਮਾਇੰਦਿਆਂ ਵੱਲੋਂ ਅੱਜ ਨਾਮਜ਼ਦਗੀਆਂ ਵੀ ਭਰੀਆਂ ਜਾ ਰਹੀਆਂ ਤੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਵੱਲੋਂ ਵੀ ਅੱਜ ਕਾਗਜ਼ ਭਰੇ ਗਏ ਨੇ, ਤੇ ਕਿੱਦਾਂ ਦਾ ਮਾਹੌਲ ਹੈ ਤੇ ਜਨਤਾ ਦਾ ਮੂਡ ਕੀ ਹੈ?
ਇਸ ਵਾਰ ਸਾਡਾ ਜਿਹੜਾ ਇੱਥੇ ਸਾਡਾ ਕੈਂਡੀਡੇਟ ਹੈ ਮਾਲਵਿੰਦਰ ਸਿੰਘ ਕੰਗ, ਉਹ ਬਹੁਤ ਜ਼ਿਆਦਾ ਲੀਡ ਨਾਲ ਜਿੱਤ ਕੇ ਅਸੀਂ ਉਹਨਾਂ ਨੂੰ ਇੱਥੋਂ ਲੋਕ ਸਭਾ ਵਿੱਚ ਭੇਜਾਂਗੇ ਜੀ। ਤੇ ਲੋਕਾਂ ਨੇ ਵੀ ਮਨ ਬਣਾ ਲਿਆ ਵਾ ਹੈ। ਜਿੱਥੇ ਵੀ ਅਸੀਂ ਜਾਂਦੇ, ਲੋਕ ਸਾਡਾ ਸਵਾਗਤ ਕਰਨ ਤੋਂ ਹੀ ਸਾਨੂੰ ਪਤਾ ਲੱਗ ਜਾਂਦਾ ਕਿ ਸਾਡਾ ਇਸ ਵਾਰ ਬਹੁਤ ਵਧੀਆ ਪੋਜੀਸ਼ਨ ਹੈ।
ਤੇ ਲੋਕ ਕਿਉਂ ਕੀ ਸੋਚਦੇ ਹੋ ਕਿ ਲੋਕ ਤੁਹਾਨੂੰ ਵੋਟਾਂ ਕਿਉਂ ਪਾਉਣ, ਕੀ ਅਜਿਹੇ ਕੰਮ ਕੀਤੇ ਨੇ ਤੁਸੀਂ?
ਸਾਡੇ ਲੋਕ ਇਸ ਕਰਕੇ ਸੋਚ ਰਹੇ, ਇੱਕ ਤਾਂ ਅਸੀਂ ਤਿੰਨ ਸੌ ਯੂਨਿਟ ਕਿਸੇ ਵੀ ਭੇਦਭਾਵ ਤੋਂ, ਚਾਹੇ ਕਾਂਗਰਸੀ ਹੈ, ਚਾਹੇ ਅਕਾਲੀ ਹੈ, ਚਾਹੇ ਕੋਈ ਐਸਸੀ ਹੈ, ਚਾਹੇ ਕੋਈ ਜਨਰਲ ਹੈ, ਤਿੰਨ ਸੌ ਹਰੇਕ ਮਹੀਨੇ ਸਾਈਕਲ ਹੁੰਦਾ, ਛੇ ਸੌ ਯੂਨਿਟ ਫ੍ਰੀ ਦਿੱਤੇ। ਦੂਜੇ ਨੰਬਰ ਤੇ ਸਕੂਲਾਂ 'ਚ ਸਿੱਖਿਆ ਇੰਨੀ ਵਧੀਆ ਹੋ ਗਈ ਸਾਡੇ ਸਕੂਲਾਂ 'ਚ, ਚਾਹੇ ਕੋਈ ਗਰੀਬ ਹੈ, ਜਦੋਂ ਉਹਦਾ ਬੱਚਾ ਪੜ੍ਹ ਗਿਆ, ਸਮਝੋ ਉਹਦੇ ਘਰ ਦੀ ਗਰੀਬੀ ਖਤਮ ਹੋ ਗਈ।
ਜੀ, ਘਰ ਦੀ ਗਰੀਬੀ ਖਤਮ ਹੋ ਗਈ। ਅਸੀਂ ਕਾਂਗਰਸ ਪਾਰਟੀ ਦੇ ਵਰਕਰਾਂ ਨਾਲ ਵੀ ਗੱਲ ਕਰਾਂਗੇ। ਇਹਨਾਂ ਨੇ ਕਿਹਾ ਕਿ ਤਿੰਨ ਸੌ ਯੂਨਿਟ ਬਿਜਲੀ ਫ੍ਰੀ ਮਿਲ ਰਹੀ ਹੈ, ਤੇ ਕਾਂਗਰਸ ਪਾਰਟੀ ਦੀ ਕੀ ਪੋਜੀਸ਼ਨ ਹੈ? ਤਿੰਨ ਸੌ ਯੂਨਿਟ ਜੋ ਇਹ ਬਿਜਲੀ ਫ੍ਰੀ ਦੇਣ ਦਾ ਦਾਅਵਾ ਕਰਦੇ ਆ, ਕਹਿੰਦੇ ਕਾਂਗਰਸੀਆਂ ਨੂੰ ਵੀ ਮਿਲਦੀ ਹੈ।
ਚੰਗੀ ਗੱਲ ਹੈ, ਤਿੰਨ ਸੌ ਯੂਨਿਟ ਬਿਜਲੀ ਫ੍ਰੀ ਕਰਦੇ ਆ। ਇੱਕ ਹੱਥ ਲੈ ਲਏ, ਦੂਸਰੇ ਹੱਥ ਖੋਲਿਆ। ਇਹਨਾਂ ਨੇ ਜਦੋਂ ਸਰਕਾਰ ਬਣੀ ਸੀ ਤਾਂ ਇਹਨਾਂ ਨੇ ਦਸ ਲੱਖ ਦੋ ਹਜ਼ਾਰ ਬੰਦਿਆਂ ਦੇ ਰਾਸ਼ਨ ਕਾਰਡ ਬੰਦ ਕਰ ਦਿੱਤੇ ਕਿ ਇਹ ਘਪਲਾ ਕੀਤਾ ਗਿਆ ਹੈ। ਉਹ ਇਹਨਾਂ ਨੇ ਅਨਾਜ ਕਿਸੇ ਨੂੰ ਨਹੀਂ ਤਾਂ ਦੋ ਸਾਲ, ਚਾਹੇ ਕਿਸੇ ਦੇ ਕਾਰਡ ਕੈਂਸਲ ਹੋਏ ਜਾਂ ਚੱਲਦੇ ਸੀਗੇ, ਇਲੈਕਸ਼ਨ ਆਉਣ ਤੋਂ ਇੱਕ ਮਹੀਨਾ ਪਹਿਲਾਂ ਇਹਨਾਂ ਨੇ ਫਿਰ ਉਹ ਦਸ ਲੱਖ ਦੋ ਹਜ਼ਾਰ ਕਾਰਡ ਚਾਲੂ ਕਰ ਦਿੱਤੇ ਤਾਂ ਕਿ ਲੋਕਾਂ ਨੂੰ ਰਾਸ਼ਨ ਮਿਲ ਸਕੇ। ਉਧਰੋਂ ਰਾਸ਼ਨ ਬੰਦ ਕਰਤਾ, ਇੱਧਰ ਬਿਜਲੀ ਦੇਤੀ। ਇੱਧਰੋਂ ਬਿਜਲੀ ਬੰਦ ਕਰਨੇ, ਲੋਕਾਂ ਦਾ ਕੁਝ ਹੋਰ ਬੰਦ ਕਰ ਦੇਣਗੇ।
ਜੀ।
ਇਹਨਾਂ ਨੇ ਇੱਕ ਹੱਥ ਤੋਂ ਲੈ ਕੇ ਦੂਸਰੇ ਹੱਥ ਲੋਕਾਂ ਤੋਂ ਖੋਲਿਆ।
ਤੇ ਇਹਨਾਂ ਨੇ ਕਿਹਾ ਸਕੂਲ ਵੀ ਬੜੇ ਚੰਗੇ ਬਣਾ ਦਿੱਤੇ ਨੇ, ਐਜੂਕੇਸ਼ਨ 'ਚ ਬਹੁਤ ਸੁਧਾਰ ਹੋਇਆ।
ਗੱਲ ਸਰ ਇਹ ਹੈ, ਆਮ ਪਾਰਟੀ ਦੀ ਜੁਮਲਾ ਸਰਕਾਰ ਨੂੰ ਢਾਈ ਸਾਲ, ਤਕਰੀਬਨ ਸਵਾ ਦੋ ਸਾਲ ਹੋ ਗਏ। ਲੋਕਾਂ ਨੂੰ ਇੰਨੇ ਸਬਜ਼ਾ ਦਿਖਾਈ ਇਹਨਾਂ ਨੇ, ਲੋਕਾਂ ਨੇ ਹਨੇਰੀ ਪਾ ਕੇ ਦੇ ਤਰੀਕੇ ਨਾਲ ਇਹਨਾਂ ਨੂੰ ਵੋਟਾਂ ਪਾਈਆਂ, ਲੋਕਾਂ ਨੇ ਇਹਨਾਂ ਨੂੰ ਫਤਵਾ ਦਿੱਤਾ, ਪਰ ਜੋ ਵਾਅਦੇ ਕੀਤੇ ਸੀ, ਇੱਕ ਹਜ਼ਾਰ ਹਜ਼ਾਰ ਰੁਪਏ ਦਾ ਲੇਡੀ ਨੂੰ ਵਾਅਦਾ ਕੀਤਾ ਸੀ, ਉਹ ਨਹੀਂ ਦਿੱਤਾ। ਭਗਵੰਤ ਮਾਨ ਜੀ ਰਾਤ ਨੂੰ ਬੈੱਡਰੂਮ ਤੋਂ ਆਪਣਾ ਕਰ ਦਿੰਦੇ ਅਨਾਉਂਸ, ਸਵੇਰ ਨੂੰ ਐਨਓਸੀ ਤੇ ਬਗੈਰ ਰਜਿਸਟਰੀਆਂ ਹੋਣਗੀਆਂ। ਹਾਲਾਤ ਦੇਖ ਲਓ ਜਾ ਕੇ ਕਚਹਿਰੀਆਂ ਦੇ ਵਿੱਚ, ਲੋਕ ਪੱਚੀ ਪੱਚੀ ਹਜ਼ਾਰ ਰੁਪਇਆ ਦੇ ਕੇ ਵੀ ਰਜਿਸਟਰੀਆਂ ਕਰਨ ਨੂੰ ਤਿਆਰ ਨਹੀਂ ਹੈ ਤਹਿਸੀਲਦਾਰ। ਲੋਕਾਂ ਦਾ ਇੰਨਾ ਬੁਰਾ ਹਾਲ ਹੈ, ਇੱਕ ਬੰਦੇ ਨੇ ਚਾਰ ਮਰਲੇ ਦਾ ਘਰ ਬਣਾਉਣਾ ਹੋਵੇ, ਰਜਿਸਟਰੀ ਨਹੀਂ ਹੁੰਦੀ। ਪਤਾ ਨਹੀਂ ਕਿਸ ਤਰੀਕੇ ਨਾਲ ਪਿੰਡ ਬੰਦ ਕਰਤੇ। ਕਿਹੜੀ ਸਰਕਾਰ ਹੈ ਇਹ? ਸਕੂਲਾਂ ਦੀ ਗੱਲ ਕਰ ਦਿੰਦੇ ਆ, ਸਕੂਲਾਂ 'ਚ ਚਾਰ ਦੀਵਾਰੀਆਂ, ਰੰਗ ਰੋਗਨ ਕਰਨਾ, ਉਹਨੂੰ ਅਸੀਂ ਡਿਵੈਲਪਮੈਂਟ ਨਹੀਂ ਕਹਿੰਦੇ।
ਡਿਵੈਲਪਮੈਂਟ ਨਹੀਂ ਕਹਿੰਦੇ।
ਮੈਂ ਖੁਦ ਅਨੰਦਪੁਰ ਸਾਹਿਬ ਇੱਥੇ ਦਾ ਐਮਸੀ ਹੈ ਜੀ, ਮੈਨੂੰ ਆਦਰਸ਼ ਸਕੂਲ ਨੇ ਆਪ ਖੁਦ ਬੁਲਾਇਆ ਵੀ ਦੇਖੋ ਜੀ, ਸਾਡੇ ਛੋਟੇ ਛੋਟੇ ਬੱਚੇ ਆ ਜੀ, ਮੂਹਰੇ ਪੂਰਾ ਰੇਤਾ ਹੀ ਰੇਤਾ ਜੀ, ਮਿੱਟੀ ਹੈ, ਵੀ ਇੱਥੇ ਤੁਸੀਂ ਆਪਣੇ ਮਿਊਨਿਸਪਲ ਕਮੇਟੀ ਤੋਂ ਟੈਲਾਂ ਲਿਆ ਦਿਓ, ਤੁਸੀਂ ਸਾਡੀ ਵੇਸਟੇਜ ਟੈਲਾਂ ਪਈਆਂ।
ਜੀ ਜੀ
ਮੈਂ ਕਿਹਾ ਜੀ ਸਾਡਾ ਚੋਣ ਜਾਬਤਾ ਲੱਗਿਆ ਵਾ, ਉਸ ਤੋਂ ਬਾਅਦ ਆਉਣਗੀਆਂ, ਮੈਂ ਕੋਸ਼ਿਸ਼ ਕਰੂੰਗਾ ਵੀ ਉਹ ਟੈਲਾਂ ਤੁਹਾਡੇ ਲਾ ਦੂੰਗਾ। ਆਹ ਤਾਂ ਕਿਹਾ ਕਰਦੇ ਸਕੂਲਾਂ ਦਾ ਜੀ।
ਜੀ। ਤੇ ਸਕੂਲਾਂ ਦਾ ਵੀ ਮਾੜਾ ਹਾਲ ਹੈ ਤੇ ਬੀਜੇਪੀ ਵਾਲੇ ਵੀ ਸਾਡੇ ਨਾਲ ਮੌਜੂਦ ਨੇ। ਭਾਰਤੀ ਜਨਤਾ ਪਾਰਟੀ ਇੰਨੀ ਲੇਟ ਕਿਉਂ ਹੋ ਗਈ ਕੈਂਡੀਡੇਟ ਅਨਾਉਂਸ ਕਰਨ?
ਭਾਰਤੀ ਜਨਤਾ ਪਾਰਟੀ ਜਿਹੜੀ ਹੈਗੀ ਹੈ, ਉਹ ਇੱਕ ਬਹੁਤ ਹੀ ਅਨੁਸ਼ਾਸਨਿਕ ਪਾਰਟੀ ਹੈ ਔਰ ਸਾਡਾ ਕੈਂਡੀਡੇਟ ਜਿਹੜਾ ਹੈ, ਉਹ ਬੇਸ਼ੱਕ ਮੈਂ ਮੰਨਦਾ ਹਾਂ ਕਿ ਲੇਟ ਸਾਡਾ ਅਨਾਉਂਸ ਹੋਇਆ, ਪਰ ਲੇਕਿਨ ਸੰਗਠਨ ਲਗਾਤਾਰ ਕੰਮ ਕਰ ਰਿਹਾ ਹੈ।
ਇਹ ਵੀ ਲੋਕ ਕਹਿ ਰਹੇ ਕਿ ਤੁਹਾਨੂੰ ਕੈਂਡੀਡੇਟ ਮਿਲਿਆ ਹੀ ਨਹੀਂ, ਤੁਸੀਂ ਇਧਰੋਂ ਉਧਰੋਂ ਫੜ ਕੇ ਹੀ ਕੈਂਡੀਡੇਟ ਖੜਾ ਕੀਤਾ।
ਜਿਹੜਾ ਸਾਡਾ ਕੈਂਡੀਡੇਟ ਹੈ ਜੀ, ਉਹ ਭਾਰਤੀ ਜਨਤਾ ਪਾਰਟੀ ਦਾ ਕੋਰ ਜਿਹੜਾ ਕੈਂਡੀਡੇਟ ਹੈ ਔਰ ਜਨਮਜਾਤ ਤੋਂ ਉਹ ਭਾਰਤੀ ਜਨਤਾ ਪਾਰਟੀ ਦਾ ਹੈ। ਜਦ ਕਿ ਜੇਕਰ ਮੈਂ ਆਮ ਆਦਮੀ ਪਾਰਟੀ ਦੀ ਗੱਲ ਕਰਾਂ ਔਰ ਕਾਂਗਰਸ ਦੀ ਗੱਲ ਕਰਾਂ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਾਂ, ਤਾਂ ਇਹਨਾਂ ਦੇ ਜਿਹੜੇ ਭਗੌੜੇ, ਜਿਹੜੇ ਮੈਂ ਕਹਿ ਸਕਦਾ ਇਹ ਉਮੀਦਵਾਰ ਪਕੜ ਕੇ ਲੈ ਕੇ ਆਏ, ਇਹ ਇਹਨਾਂ ਦੇ ਸਾਰੇ ਪੈਰਾਸ਼ੂਟ ਹੈ। ਲੇਕਿਨ ਸਾਡਾ ਜਿਹੜਾ ਕੈਂਡੀਡੇਟ ਹੈ, ਉਹ ਸ਼ੁਰੂ ਤੋਂ ਹੀ ਭਾਰਤੀ ਜਨਤਾ ਪਾਰਟੀ ਦੇ ਵਿਦਿਆਰਥੀ ਪ੍ਰੀਸ਼ਦ ਵਿੰਗ ਨਾਲ ਜੁੜਿਆ ਹੋਇਆ ਹੈ। ਉਹ ਜਨਮਜਾਤ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ ਹੈ।
ਜੀ, ਜਨਮਜਾਤ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ। ਤੇ ਅਕਾਲੀ ਦਲ ਵਾਲਿਆਂ ਨਾਲ ਵੀ ਗੱਲ ਕਰਨੇ ਆ। ਤੇ ਅਕਾਲੀ ਦਲ ਤੋਂ ਪ੍ਰੋਫੈਸਰ ਚੰਦੂ ਮਾਜਰਾ ਜੀ ਇੱਥੋਂ ਉਮੀਦਵਾਰ ਨੇ, ਤੇ ਕੀ ਲੱਗਦਾ ਉਹਨਾਂ ਦੀ ਚੋਣ ਮੁਹਿੰਮ ਕਿੱਦਾਂ ਚੱਲ ਰਹੀ?
ਸਭ ਤੋਂ ਪਹਿਲਾਂ ਮੈਂ ਇਹ ਗੱਲ ਦੱਸਣਾ ਚਾਹੁੰਦਾ ਤੁਹਾਨੂੰ, ਇਹ ਖਾਲਸੇ ਦਾ ਪ੍ਰਗਟ ਸਥਾਨ ਹੈ। ਇਸੇ ਧਰਤੀ ਤੋਂ ਗੁਰੂ ਤੇਗ ਬਹਾਦਰ ਸਾਹਿਬ ਨੇ ਸਮ ਸਾਂਝੀ ਵਾਰਤਾ ਸੰਦੇਸ਼ ਦੇਣ ਵਾਸਤੇ, ਹਿੰਦੂ ਧਰਮ ਦੀ ਰੱਖਿਆ ਵਾਸਤੇ ਦਿੱਤੀ ਜਾ ਕੇ। ਤੇ ਜਿਹੜੀ ਮੈਂ ਮੇਰਾ ਵੀਰ ਗੱਲ ਕਰ ਰਿਹਾ ਸੀ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ, ਲਗਾਤਾਰ ਅੱਜ ਪੰਦਰਾਂ ਸਾਲ ਹੋ ਗਏ, ਉਹ ਪੰਦਰਾਂ ਸਾਲ ਤੋਂ ਲਗਾਤਾਰ ਚੋਣ ਲੜ ਰਹੇ ਹਨ। ਪਰ ਬਾਕੀ ਪਾਰਟੀਆਂ ਦੇ ਉਮੀਦਵਾਰ ਤੁਸੀਂ ਆਈ ਵਾਰੀ ਦੇਖ ਲਓ, ਉਹ ਲਿਸਟ ਉਹਨਾਂ ਦੀ ਬਦਲੀ ਵੀ ਹੁੰਦੀ। ਪਰ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ, ਜਿਸ ਤਰ੍ਹਾਂ ਇਹਨਾਂ ਨੇ ਕਿਹਾ ਵੀ ਬੰਦੇ ਵੱਖ-ਵੱਖ ਭੰਗੋੜੇ ਹੋ ਕੇ ਇਹਨਾਂ ਨੇ ਸਾਡੀ ਪਾਰਟੀ ਦਾ ਵੀ ਨਾਂ ਲਿਆ, ਪਰ ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਸ਼ੁਰੂ ਤੋਂ ਅਕਾਲੀ ਦਲ ਵਿੱਚ ਰਿਹਾ, ਪੰਥ 'ਚ ਰਿਹਾ, ਅੱਜ ਵੀ ਉਸੇ ਤਰ੍ਹਾਂ ਅਕਾਲੀ ਦਲ ਦੇ ਵਿੱਚ ਰਹੇ ਹਨ, ਪਹਿਲਾਂ ਵੀ ਪੰਥ ਦੇ ਵਿੱਚ ਤੇ ਅੱਜ ਵੀ।
ਲੋਕ ਵੋਟਾਂ ਕਿਉਂ ਪਾਣ? ਪਿਛਲੀ ਵਾਰ ਵੀ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ।
ਨਹੀਂ, ਲੋਕ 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 ਨਹੀਂ, ਦੇਖੋ ਜਿਹੜੇ ਇਹ ਜਿਹੜੀਆਂ ਚੋਣਾਂ ਹੋ ਰਹੀਆਂ, ਇਹ ਦੱਸਦੇ ਵੀ ਲੋਕਾਂ ਵਾਸਤੇ ਤੁਸੀਂ ਕੀ ਕਰ ਰਹੇ ਹੋ।
ਬੇਰੁਜ਼ਗਾਰੀ ਕਿੱਦਾਂ ਦੂਰ ਹੋਣੀ, ਲੋਕਾਂ ਨੂੰ ਰੁਜ਼ਗਾਰ ਦੇ ਕਿੱਦਾਂ ਮੌਕੇ ਪੈਦਾ ਹੋਣੇ।
ਹੂੰ
ਸਭ ਤੋਂ ਵੱਡੀ ਗੱਲ ਤਾਂ ਇਹ ਹੈ ਨਾ ਵੀ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਜਿਹੜਾ ਪਿਛਲਾ ਕਾਰਜਕਾਲ ਸੀ, ਦੇਖੋ ਸਭ ਤੋਂ ਪਹਿਲਾਂ ਤਾਂ ਜਿਹੜੀ ਉਹਨਾਂ ਨੇ ਜਿੱਥੇ ਆਪਾਂ ਖੜੇ ਆ ਧਾਰਮਿਕ ਸਥਾਨ ਹੈ, ਇਸ ਇਹਨੂੰ ਦੋ ਸਿੱਖਾਂ ਦੇ ਕੇਂਦਰ ਸਥਾਨ ਹੈ ਧਾਰਮਿਕ ਤੌਰ ਤੇ, ਅੰਮ੍ਰਿਤਸਰ ਔਰ ਅਨੰਦਪੁਰ ਸਾਹਿਬ।
ਹੂੰ
ਇਹਨੂੰ ਰੇਲ ਮਾਰਗ ਨਾਲ ਜੋੜਿਆ, ਹਵਾਈ ਜਹਾਜ਼ ਰਾਹੀਂ ਉੱਥੇ ਆਪਣਾ ਗੁਰੂ ਗੋਬਿੰਦ ਸਿੰਘ ਦੇ ਉੱਥੇ ਉਹਨਾਂ ਨੂੰ ਜੋੜਿਆ। ਹਾਂਜੀ, ਤੇ ਤੇ ਆਪਾਂ ਜਿੱਥੇ ਆ ਖੜੇ ਆ, ਆਪਾਂ ਜਿਸ ਧਰਤੀ ਤੇ ਖੜੇ, ਜਿਸ ਪਾਰਕ ਦੇ ਵਿੱਚ ਖੜੇ, ਇਹ ਵੀ ਅਕਾਲੀ ਦਲ ਦੀ ਦੇਣ ਹੈ। ਇਹ ਆਦਰਸ਼ ਸਕੂਲ ਦੀ ਗੱਲ ਕਰਦੇ ਸੀ ਵੀ ਆਪਾਂ ਆਦਰਸ਼ ਸਕੂਲ ਬਣਾਇਆ, ਪਰ ਆਦਰਸ਼ ਸਕੂਲ ਕਿਹਦੀ ਹੈ? ਅਕਾਲੀ ਦਲ ਦੀ ਦੇਣ ਹੈ। ਸਿਰਫ ਇਹ ਹੈ ਲੇਚਾ ਚੋਪੀ ਕਰਕੇ ਜਾਂ ਕਲਰ ਫੋਟੋਆਂ ਚੱਕ ਕੇ ਇਹ ਨਹੀਂ ਸਾਬਤ ਹੋ ਜਾਣਾ ਵੀ ਅਸੀਂ ਆਹ ਕੰਮ ਕੀਤੇ। ਤਾਂ ਪੰਜ ਸਾਨੂੰ ਨੋਟ ਲੈਵਲ ਤੇ ਕਰਨੇ ਪੈਣੇ।
ਬਿਲਕੁਲ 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 ਲੀਚਾ ਪੋਚੀ। ਓਕੇ, ਤੇ ਆਪਾਂ ਜਵਾਬ ਲੈ ਲੈਂਦੇ ਆ। ਤੇ ਉਹ ਕਹਿੰਦੇ ਕਿ ਲੀਪਾ ਪੋਚੀ ਹੋ ਰਹੀ ਹੈ ਸਕੂਲਾਂ ਦੇ ਨਾਂ ਤੇ, ਤੇ ਕਾਂਗਰਸ ਵਾਲੇ ਆਰੋਪ ਲਗਾ ਰਹੇ ਨੇ ਕਿ ਭ੍ਰਸ਼ਟਾਚਾਰ ਬਹੁਤ ਵਧਿਆ ਵਾ।
ਦੇਖੋ ਜੀ, ਇਹ ਜਿਸ ਹਲਕੇ 'ਚ ਤੁਸੀਂ ਖੜੇ, ਇਹ ਪੰਜਾਬ ਦੇ ਸਿੱਖਿਆ ਮੰਤਰੀ ਦਾ ਹਲਕਾ ਹੈ, ਉਹਨਾਂ ਦਾ ਗੜ੍ਹ ਹੈ ਸ਼੍ਰੀ ਅਨੰਦਪੁਰ ਸਾਹਿਬ। ਜੇਕਰ ਮੈਂ ਅੱਜ ਗੱਲ ਕਰਾਂ ਤਾਂ ਸਭ ਤੋਂ ਵੱਧ ਪਹਿਲੀ ਵਾਰ ਹੋਇਆ, ਮੈਂ ਕਹਿੰਦਾ ਆਜ਼ਾਦੀ ਤੋਂ ਬਾਅਦ, ਕਿ ਪਹਿਲੇ ਦੋ ਸਾਲਾਂ 'ਚ ਕਿਸੇ ਸਰਕਾਰ ਨੇ ਪੰਜਾਹ ਕਰੋੜ ਦੀ ਰਕਮ ਦੇ ਸਕੂਲਾਂ ਲਈ ਇਸ ਹਲਕੇ 'ਚ ਭੇਜੇ ਨੇ। ਮੈਂ ਤੁਹਾਨੂੰ ਸ਼ੋਰਟ ਦੇ ਵਿੱਚ ਕਹੂੰਗਾ, ਅਜੋਲੀ, ਬ੍ਰਹਮਪੁਰ ਅੱਪਰ, ਪਨੁਪਲੀ, ਚੰਡੇਸਰ, ਦਰੋਲੀ ਲੋਰ, ਢੇਰ, ਗੰਭੀਰਪੁਰ, ਖਮੇੜਾ, ਲੋਧੀਪੁਰ, ਥੱਪੜ, ਗੱਗ, ਬੱਸੀ ਗੁਜਰਾ, ਭੰਗਲ, ਬਲੋਲੀ, ਜਿਓਵਾਲ, ਕਲਿਆਣਪੁਰ, ਕੋਟਲਾ, ਲਖੇੜ, ਸਮਲਾਹ, ਭਰਤਗੜ੍ਹ, ਫਿਰਤੀਪੁਰ, ਭਲਾਨ, ਪਨਾਮ, ਛੋਟੇਵਾਲ। ਐਦਾਂ ਮੈਂ ਜੇ ਪੜਨ ਲੱਗ ਗਿਆ, ਮੈਨੂੰ ਲੱਗਦਾ ਮੈਨੂੰ ਦਸ ਮਿੰਟ ਲੱਗ ਜਾਣੇ। ਇਹ ਸਿਰਫ ਸ਼ਾਰਟ 'ਚ ਮੈਂ ਦੱਸਦੇ। ਇਹ ਇਹ ਜਿਨ੍ਹਾਂ ਦੇ ਮੈਂ ਨਾਮ ਲਏ, ਇਹ ਮਿਨੀਮਮ ਚਾਲੀ ਲੱਖ ਰੁਪਇਆ ਮਿਨੀਮਮ ਅਮਾਉਂਟ ਇਹਨਾਂ ਸਕੂਲਾਂ ਦੇ ਵਿੱਚ ਆਇਆ ਤੇ ਮੈਕਸਿਮਮ ਡੇਢ ਕਰੋੜ ਦੇ ਵਿੱਚ ਇਹਦੇ ਪੰਜ ਸਕੂਲ ਨੇ।
ਹੂੰ
ਦੂਸਰੀ ਗੱਲ, ਹੁਣ ਇੱਥੇ ਗੱਲ ਕਰੀ ਆਦਰਸ਼।
ਸਕੂਲਾਂ 'ਚ ਸਕੂਲਾਂ ਦੀ ਬਿਲਡਿੰਗਾਂ ਤਾਂ ਬਣ ਜਾਂਦੀ ਬਿਲਡਿੰਗਾਂ ਤਾਂ ਬਣ ਜਾਂਦੀਆਂ, ਸਿੱਖਿਆ ਦਾ ਸਤਰ ਕੀ ਹੈ? ਬਿਲਡਿੰਗਾਂ ਤਾਂ ਬਣਦੀਆਂ ਰਹਿੰਦੀਆਂ
ਦੇਖੋ ਜੀ, ਹਰ ਹਰ ਸਿਸਟਮ ਨੂੰ ਸੁਧਾਰਨ ਲਈ ਸਾਨੂੰ ਬੇਸ ਤੋਂ ਕੰਮ ਕਰਨਾ ਪੈਣਾ।
ਜੀ।
ਅੱਜ ਜਿੰਨੇ ਇੱਥੇ ਲੋਕ ਬੈਠੇ ਨੇ, ਇਹ ਆਪਣੇ ਕਿਸੇ ਬੱਚੇ ਨੂੰ ਸਰਕਾਰੀ ਸਕੂਲ 'ਚ ਭੇਜਣਾ ਨਹੀਂ ਚਾਹੁੰਦੇ। ਕਿਉਂ? ਟੀਚਰ ਨੂੰ ਨਹੀਂ ਦੇਖਦੇ ਉਹ, ਪਹਿਲਾਂ ਪਹਿਲਾਂ ਉਹ ਬਿਲਡਿੰਗ ਦੇਖਦੇ। ਇਹਨਾਂ ਨੇ ਅੱਜ ਆਦਰਸ਼ ਸਕੂਲ ਦੀ ਗੱਲ ਕਰੀ। ਆਦਰਸ਼ ਸਕੂਲ ਸਾਡੇ ਹਲਕੇ ਦਾ ਆਖਰੀ ਉਹ ਸਕੂਲ ਸੀਗਾ ਜਿਹੜਾ ਬਣਿਆ ਸੀ। ਉਸ ਤੋਂ ਬਾਅਦ ਕੋਈ ਇੱਕ ਨਵਾਂ ਸਕੂਲ ਕਾਂਗਰਸ ਨੇ ਨਹੀਂ ਬਣਾਇਆ, ਇਹਨਾਂ ਨੇ ਆਖਰੀ ਬਣਾਇਆ।
ਹੂੰ
ਇਹ ਕਹਿੰਦੇ ਲੀਪਾ ਪੋਤੀ ਹੋ ਗਈ। ਮੈਨੂੰ ਹੈਰਾਨੀ ਹੋ ਰਹੀ, ਇਹ ਗਏ ਹੀ ਨਹੀਂ ਆਦਰਸ਼ ਸਕੂਲ ਕਦੀ।
ਹੂੰ
ਇਹ ਆਹ ਆਹ ਵਾਲੇ ਦੋ ਸਾਲਾਂ 'ਚ ਵੀ ਨਹੀਂ ਗਏ ਦੇਖਣ ਆਦਰਸ਼ ਸਕੂਲ ਨੂੰ। ਅੱਜ ਅੱਜ ਢਾਈ ਕਰੋੜ ਰੁਪਇਆ ਲਾਂਚ ਹੋ ਗਿਆ, ਸ਼ੂਟਿੰਗ ਰੇਂਜ, ਐਸਟ੍ਰੋਟਰਫ ਤੇ ਪਲੱਸ ਚੌਦਾਂ ਕਮਰਿਆਂ ਦਾ ਨਵਾਂ ਬਲੋਕ ਆਉਣ ਜਾ
ਜੀ।
ਇੱਕ ਮਿੰਟ, ਇੱਕ ਇੱਕ ਮਿੰਟ, ਇੱਕ
ਰਿਹਾ ਆਦਰਸ਼ ਸਕੂਲ ਨੂੰ।
ਚੌਦਾਂ ਕਮਰਿਆਂ ਦਾ ਨਵਾਂ ਬਲੋਕ ਆ ਰਿਹਾ ਜੀ।
ਇੱਕ ਨਹੀਂ ਨਹੀਂ ਇੱਕ ਗੱਲ ਪੁੱਛੋ ਵੀ ਇਹਨਾਂ ਨੂੰ ਆਦਰਸ਼ ਸਕੂਲ ਬਣਾਇਆ ਕਿਹਨੇ? ਆਦਰਸ਼ ਸਕੂਲ ਬਣਾਇਆ ਸੰਤ ਅਜੀਤ ਸਿੰਘ, ਜਿਹੜੇ
ਆਖਰੀ
ਆਖਰੀ ਕਹਿ ਤਾਂ ਰਹੇ ਯਾਰ,
ਸਰਪ੍ਰਸਤ ਰਹੇ ਅਕਾਲੀ ਦਲ ਦੇ, ਐਮਐਲਏ ਰਹੇ।
ਹਲਕੇ ਦਾ ਉਹ
ਹੁਣ ਇਸ ਧਰਤੀ ਤੇ ਲਿਆਉਣ ਵਾਲੇ ਆਦਰਸ਼ ਸਕੂਲ ਅਸੀਂ ਬੈਠੇ, ਇਹਨਾਂ ਨੂੰ ਤਾਂ
ਕਹਿ ਤਾਂ ਰਹੇ
ਜੀ।
ਇਹ ਵੀ ਨਾ ਪਤਾ ਹੋਣਾ ਵੀ ਕਦ ਬਣਿਆ।
ਦੋ ਹਜ਼ਾਰ ਦੋ ਹਜ਼ਾਰ ਦੋ ਹਜ਼ਾਰ ਇੱਕ।
ਦੱਸੋ ਕਿਹੜੇ ਸਾਲ 'ਚ ਬਣਿਆ ਆਦਰਸ਼ ਸਕੂਲ? ਤੁਹਾਨੂੰ ਤਾਂ ਇਹ ਵੀ ਨਾ ਪਤਾ।
ਇਹਨਾਂ ਨੂੰ ਨਹੀਂ ਪਤਾ ਜੀ ਆਦਰਸ਼ ਸਕੂਲ ਕਿਹੜੇ ਸੰਨ ਚ ਬਣਿਆ।
ਇਹ ਸੁਣ ਇਹ ਸੁਣ
ਤੁਹਾਡੀ ਸਰਕਾਰ ਰਹੀ ਹੈ ਜੀ ਪੰਜ ਸਾਲ ਇਸ ਤੋਂ ਪਹਿਲਾਂ, ਤਾਂ ਕੀ ਹੋਇਆ?
ਹਾਂਜੀ ਹਾਂਜੀ।
ਉਹ ਉਹ ਉਹਦੇ ਚ ਕਹਿੰਦੇ ਕੋਈ ਕਾਰ ਕੋਈ ਕਾਰਗੁਜ਼ਾਰੀ ਨਹੀਂ ਹੋਈ।
ਅਨੰਦਪੁਰ ਸਾਹਿਬ ਦੇ ਵਿੱਚ ਉੱਨੀ ਸੌ ਅਠੱਤਰ ਤੋਂ ਬਾਅਦ ਬਥੇਰੀਆਂ ਸਰਕਾਰਾਂ ਆਈਆਂ, ਇੱਥੇ ਅਨੰਦਪੁਰ ਸਾਹਿਬ ਸੀਵਰੇਜ ਦਾ ਬੁਰਾ ਹਾਲ ਸੀ ਜੀ। ਸਾਡੇ ਕੇਪੀ ਰਾਣਾ ਜੀ ਸਪੀਕਰ ਵਿਧਾਨ ਸਭਾ, ਉਹਨਾਂ ਨੇ ਨੌ ਕਰੋੜ ਰੁਪਇਆ ਦੇ ਕੇ ਇੱਥੇ ਟੋਟਲ ਸੀਵਰੇਜ ਸਿਸਟਮ ਕੀਤਾ ਤਿਆਰ ਜੀ।
ਹੂੰ
ਘਰ ਘਰ ਦੇ ਬਾਹਰ ਪੂਰੀ ਲਾਈਟਿੰਗ ਹੈ ਜੀ, ਰਾਤ ਨੂੰ ਦੇਖ ਲਿਓ ਤੁਸੀਂ।
ਠੀਕ ਹੈ ਜੀ। ਆਹ ਜਿਹੜਾ ਟੂਰਿਜ਼ਮ ਕੰਪਲੈਕਸ ਹੈ, ਜਿਨ੍ਹਾਂ ਨੇ ਉਦਘਾਟਨ ਇਹਦਾ ਕੀਤਾ, ਉਹਦਾ ਤੁਸੀਂ ਰੋਜ਼ਗਾਰ ਸਾਡੇ ਕੇਪੀ ਰਾਣਾ ਜੀ ਨੇ ਸੱਤ ਸੌ ਤੇ ਵੱਧ ਨੌਕਰੀਆਂ ਦਿੱਤੀਆਂ ਵਿਧਾਨ ਸਭਾ ਦੇ ਵਿੱਚ।
ਰੋਜ਼ਗਾਰ ਕਿੰਨਾ ਦਿੱਤਾ? ਰੋਜ਼ਗਾਰ
ਇਹ ਕਹਿੰਦੇ ਸੀ ਇਹਨਾਂ ਨੇ ਪੈਸੇ ਦੇ ਕੇ ਦਿੱਤੀਆਂ, ਇਹਨਾਂ ਨੇ ਕਿਹਾ ਇਹਨਾਂ ਨੇ ਏਦਾਂ ਆਪਣੇ ਇਸ ਤਰ੍ਹਾਂ ਦਿੱਤੀਆਂ। ਮੇਰਾ ਬੇਟਾ ਗ੍ਰੈਜੂਏਸ਼ਨ ਹੈ, ਪਰ ਮੈਂ ਬੇਟੇ ਨੂੰ ਨੌਕਰੀ ਨਹੀਂ ਮਿਲੀ ਮੇਰੇ ਨੂੰ, ਉਹਦੀ ਹੈ ਨਹੀਂ ਸੀ ਕਾਬਲੀਅਤ। ਜਿਹੜਾ ਬੰਦਾ ਕਾਬਲੀਅਤ ਆ, ਉਹਨੂੰ ਨੌਕਰੀਆਂ ਮਿਲੀਆਂ। ਇਹ ਇਹ ਸਾਡੇ ਵਿਧਾਨ ਸਭਾ ਦੇ ਸਪੀਕਰ ਨੂੰ, ਇੱਕ ਮਿੰਟ ਸਰ,
ਬਿਲਕੁਲ ਬਿਲਕੁਲ ਜੀ, ਇਹ ਇਹ ਮਿਲੀਆਂ ਜੀ ਸੱਤ ਸੌ ਨੌਕਰੀਆਂ ਜੋ ਕਹਿ ਰਹੇ ਆ।
ਨਹੀਂ ਨਹੀਂ ਨਹੀਂ, ਛੱਡੋ, ਇਹਨੇ ਪ- ਇਹਨੇ ਨਾ ਪੱਚੀ ਪੱਚੀ ਸੌ ਦੇ ਫਾਰਮ ਭਰੇ ਤੇ ਟੇਬਲ ਲਾ ਕੇ,
ਹਾਂ
ਤੁਸੀਂ ਹਜ਼ਾਰ ਹਜ਼ਾਰ ਰੁਪਈਆ ਦੇ ਦਿਓ ਨਾ ਪਹਿਲੇ।
ਠੀਕ ਹੈ ਨਾ? ਤੇ ਪੁੱਛੋ ਪੱਚੀ ਪੱਚੀ ਸੌ ਤੁਸੀਂ ਆਪਣਾ ਬੋਲ ਲੈ, ਤੁਸੀਂ ਇੱਕ ਮਿੰਟ ਜਵਾਬ ਤੇ ਪੱਚੀ ਸੌ ਦੇ ਫਾਰਮ ਉੱਥੇ ਪੁੱਛੋ, ਇਹਨਾਂ ਦੇ ਘਰੇ ਆ ਗਏ, ਇਹਨਾਂ ਦੇ ਬੱਚੇ ਨੂੰ ਆ ਗਿਆ।
ਹਾਂ ਹਾਂ, ਬੋਲੋ ਬੋਲੋ ਬੋਲੋ।
ਪਹਿਲੀ ਗੱਲ। ਦੂਸਰੀ ਗੱਲ ਦੂਸਰੀ ਗੱਲ ਇਹ ਕਹਿੰਦੇ ਵੀ ਅਸੀਂ ਆਦਰਸ਼ ਸਕੂਲ ਬਣਾਇਆ। ਬਈ ਜਦ ਸਰਕਾਰ ਤੁਹਾਡੀ ਤੇ ਇਮਰਾਨ ਖਾਨ ਨੇ ਥੋੜੀ ਪਾਕਿਸਤਾਨ ਤੇ ਆਣਾ ਤਾਂ ਮਾੜਾ ਮੋਟਾ ਕੰਮ ਤਾਂ ਤੁਸੀਂ ਵੀ ਕਰਨਾ ਸੀਗਾ ਨਾ ਜੀ, ਠੀਕ ਆ।
ਤੁਸੀਂ ਵੀ ਕੋਈ ਰੋਜ਼ਗਾਰ ਦੇ ਤੇ ਹੋਣਾ ਹੁਣ,
ਰੋਜ਼ਗਾਰ ਅਸੀਂ ਦੱਸਦੇ ਹਾਂ ਜੀ, ਤਰਤਾਲੀ ਹਜ਼ਾਰ ਦੇ ਕਰੀਬ ਹੈ ਜਿਹੜੀਆਂ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ। ਜੇਕਰ ਅਸੀਂ ਆਪਣੇ ਹਲਕੇ ਦੀ ਗੱਲ ਕਰੀਏ, ਆਪਣੇ ਹਲਕੇ ਦੇ ਵਿੱਚ ਵੀ ਚਾਹੇ ਇੱਥੇ ਚੰਗੇ ਦੇ ਲੋਕ ਬੈਠੇ ਨੇ, ਉੱਥੇ ਵੀ ਨੌਕਰੀਆਂ ਦਿੱਤੀਆਂ ਗਈਆਂ। ਭਲਾਣ ਬੈਲਟ ਦੇ ਵਿੱਚ ਉੱਥੇ ਦੇ ਬੰਦੇ ਐਸਆਈ ਬਣੇ ਆ। ਮੇਰਾ ਪਿੰਡ ਖੁਦ ਬਨੋਪਲੀ ਹੈ, ਉੱਥੇ ਦਾ ਇੱਕ
ਪਰ ਗੱਲ ਤਾਂ ਇਹ ਹੈ ਵੀ ਰੇਤੇ ਦਾ ਰੇਟ ਵੀ ਡਬਲ ਟ੍ਰਿਪਲ ਹੋ ਗਿਆ।
ਸਰ, ਰੇਤੇ ਦੇ ਰੇਟ ਦੀ ਗੱਲ ਸੁਣ ਲਓ ਜੀ, ਰੇਤੇ ਦੇ ਰੇਟ ਦੀ ਗੱਲ ਸੁਣ ਲਓ ਜੀ।
ਹਾਂ
ਇੱਥੇ ਐਦਾਂ ਦੇ ਇਨਕਲਾਬੀ ਹੈਗੇ, ਜੇਕਰ ਤੁਸੀਂ ਜਾਇਜ਼ ਮਾਈਨਿੰਗ ਕਰਨ ਵੀ ਜਾਓ ਨਾ ਜੀ, ਤਾਂ ਇਨਕਲਾਬ ਮੁਰਦਾਬਾਦ, ਇਨਕਲਾਬ ਜਿੰਦਾਬਾਦ ਦੇ ਨਾਰੇ ਲੱਗ ਕੇ ਫਿਰ ਉਹ ਤੋਂ ਬਾਅਦ ਐਕਸਪੈਕਟ ਪਤਾ ਕੀ ਕਰਦੇ, ਰੇਤਾ ਉੱਪਰੋਂ ਡਿੱਗਿਆ,
ਇਹਦਾ ਤੁਹਾਡਾ ਨਾਰਾ, ਇਹਦਾ ਤੁਹਾਡਾ ਨਾਰਾ
ਜੀ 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 ਮੈਂ ਭਾਰਤੀ ਜਨਤਾ
ਬਰਸਾਤ ਹੋ ਰਹੀ।
ਪੈਂਹਠ ਸੌ ਰੁਪਏ ਦੀ ਟਰਾਲੀ ਦਿੱਤੀ, ਪੈਂਹਠ ਸੌ ਰੁਪਏ ਦੀ ਟਰਾਲੀ ਹੈ।
ਪਾਰਟੀ ਦਾ ਇਹ ਪੁੱਛ ਰਹੇ ਨੇ ਵੀ ਦੋ ਕਰੋੜ ਰੋਜ਼ਗਾਰ ਇਹਨਾਂ ਨੇ ਹਰ ਸਾਲ ਦੇਣੇ ਸੀ, ਕਿੰਨੇ ਕੁ ਸਫਲ ਹੋਏ ਆ ਤੁਸੀਂ?
ਦੇਖੋ, ਸ਼੍ਰੀ ਨਰਿੰਦਰ ਮੋਦੀ ਦੀ ਅਗਵਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਜੋ ਦੇਸ਼ ਨੂੰ ਅੱਗੇ ਲਿਜਾਣ ਦਾ ਕੰਮ ਕੀਤਾ ਹੈ, ਉਹ ਮੈਂ ਕਹਿੰਦਾ ਪਹਿਲਾਂ ਕਦੇ ਨਹੀਂ ਹੋਇਆ। ਰੁਜ਼ਗਾਰ ਦੇ ਵਸੀਲਿਆਂ ਦੀ ਜੇਕਰ ਗੱਲ ਕਰਾਂ ਤਾਂ ਪਿੰਡਾਂ ਦੇ ਵਿੱਚ ਆਜੀਵਿਕਾ ਸਕੀਮ ਇੱਕ ਇਹੋ ਜਿਹੀ ਸਕੀਮ ਹੈ, ਕੋਈ ਵੀ ਉਹਦੇ ਵਿੱਚ ਜਾ ਕੇ ਮੁਦਰਾ ਲੋਨ ਲੈ ਸਕਦਾ ਹੈ, ਆਪਣੇ ਜੀਵਨ ਵਿਆਪਨ ਦੇ ਲਈ ਉਹ 'ਚ ਕੰਮ ਕਰ ਸਕਦਾ ਹੈ। ਉਸ ਤੋਂ ਬਾਅਦ ਸਰਕਾਰੀ ਨੌਕਰੀਆਂ, ਮੈਂ ਰੁਜ਼ਗਾਰ ਦੀ ਗੱਲ ਕਰਦਾ, ਰੁਜ਼ਗਾਰ ਦੇ ਮੌਕੇ, ਰੁਜ਼ਗਾਰ ਦੇ ਵਸੀਲੇ, ਇਹ ਸਰਕਾਰ ਦਾ ਮੇਨ ਕੰਮ ਹੁੰਦਾ ਵੀ ਰੁਜ਼ਗਾਰ ਦੇ ਮੌਕੇ ਪੈਦਾ ਕਰੇ।
ਲੋਨ ਹੀ ਲੈ ਸਕਦੇ, ਤੁਸੀਂ ਰੋਜ਼ਗਾਰਾਂ ਦੀ ਗੱਲ ਕਰ ਰਹੇ ਆ। ਹੂੰ
ਰੁਜ਼ਗਾਰ ਦੇ ਮੈਂ ਕਿਸਾਨ,
ਕਿਸਾਨ ਤੁਹਾਡੇ ਖਿਲਾਫ ਹੈ, ਤੁਹਾਡੇ ਲੀਡਰਾਂ ਨੂੰ ਅੰਦਰ ਨਹੀਂ ਵੜਨ ਦੇ ਰਹੇ ਪਿੰਡਾਂ ਦੇ ਵਿੱਚ।
let me explain sir, let me explain, ਮੈਂ ਪਹਿਲਾਂ ਆਪਣੀ ਗੱਲ ਪੂਰੀ ਕਰਦੇ ਹਾਂ।
ਜੀ।
ਕਿਸਾਨਾਂ ਦੀ ਜੇਕਰ ਤੁਸੀਂ ਗੱਲ ਕਰਦੇ ਆ ਤਾਂ ਕਿਸਾਨਾਂ ਨੂੰ ਜਿੰਨਾ ਸ਼੍ਰੀ ਨਰਿੰਦਰ ਮੋਦੀ ਸਰਕਾਰ ਨੇ ਦਿੱਤਾ, ਹੋਰ ਕੋਈ ਦੇ ਨਹੀਂ ਸਕਿਆ। ਕਿਸਾਨਾਂ ਦੇ ਲਈ ਸਨਮਾਨ ਸਨਮਾਨ ਨਿਧੀ ਯੋਜਨਾ ਜੇਕਰ ਚਲਾਈ ਹੈ ਤਾਂ ਮੋਦੀ ਸਾਹਿਬ ਨੇ ਚਲਾਈ। ਨੀਮ ਕੋਟਡ ਯੂਰੀਆ ਜੇਕਰ ਕਿਸੇ ਨੇ ਦਿੱਤਾ ਤਾਂ ਮੋਦੀ ਸਾਹਿਬ ਨੇ ਦਿੱਤਾ। ਫਾਰਮਾ ਪ੍ਰੋਡਿਊਸਰ ਕੰਪਨੀ ਬਣਾ ਕੇ ਆਪਣੀ ਉਪਜ ਦਾ ਸਹੀ ਮੁੱਲ ਲੈ ਸਕਦੇ ਨੇ।
ਤੇ ਆਪਾਂ ਕਿਸਾਨਾਂ ਨੂੰ ਪੁੱਛ ਲੈਂਦੇ ਕਿ ਯੂਰੀਆ ਜਿਹੜਾ ਮਿਲਿਆ ਤੁਹਾਨੂੰ ਮਿਲਿਆ ਜੀ ਸਹੀ ਟਾਈਮ ਤੇ?
ਸਰ
ਸ਼੍ਰੋਮਣੀ ਅਕਾਲੀ ਦਲ ਨੇ ਦਸ ਸਾਲ ਸਰਕਾਰ ਰਹੀ, ਸ਼੍ਰੋਮਣੀ ਅਕਾਲੀ ਦਲ ਨੇ ਅਨੰਦਪੁਰ ਸਾਹਿਬ ਦਾ ਬਹੁਤ ਬੜਾ ਵਿਕਾਸ ਕਰਿਆ।
ਹਾਂ,
ਇਹ ਸਾਰੇ ਅੱਖਾਂ ਨਾਲ ਰੋਜ਼ ਦੇਖਦੇ ਆ, ਪੰਜ ਪਿਆਰੇ ਪਾਰਕ ਵਿੱਚ ਰੋਜ਼ ਜਾਂਦੇ ਆ, ਆਦਰਸ਼ ਸਕੂਲ ਦੇ ਬੱਚੇ ਪੜ੍ਹਦੇ ਆ, ਬੱਸ ਸਟੈਂਡ ਤੇ ਰੋਜ਼ ਚੜ੍ਹਦੇ ਆ ਜਿਹੜਾ ਨਵਾਂ ਬਣਿਆ। ਇਹ ਵਿਰਾਸਤੇ ਖਾਲਸਾ ਦੁਨੀਆ ਆ ਗਈ, ਉੱਥੋਂ ਇਹ ਮੁੱਲ ਵੱਟਦੇ ਆ ਸਾਰੇ, ਕਿਉਂਕਿ ਬਿਜ਼ਨਸ ਤੌਰ ਤੇ। ਪਰ ਇਹ ਕਿਉਂ ਭੁੱਲ ਰਿਹਾ ਸਾਰਾ ਕੁਝ? ਇਹ ਸ਼੍ਰੋਮਣੀ ਅਕਾਲੀ ਦਲ ਨੇ ਕਰਿਆ, ਸ਼੍ਰੋਮਣੀ ਅਕਾਲੀ ਦਲ ਕੰਮ ਬੋਲਦਾ ਹੈ।
ਤਾਂ ਸ਼੍ਰੋਮਣੀ ਅਕਾਲੀ ਦਲ ਦੇ ਹਾਲਾਤ ਐਦਾਂ ਦੇ ਕਿਉਂ ਹੋ ਗਏ ਕਿ ਤਿੰਨ ਸੀਟਾਂ ਤੇ ਸਿਮਟ ਗਿਆ?
ਇਹ ਲੋਕਾਂ ਲੋਕਾਂ ਨੇ ਦੋ ਵਾਰ ਸਰਕਾਰ ਬਣਾਉਣ ਤੋਂ ਬਾਅਦ ਇਹਦੀ ਝੂਠ ਦੇ ਪਲੰਦੇ ਬਣਾਏ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਥੱਲੇ ਲਾਉਣ ਲਈ ਲੋਕਾਂ ਨੂੰ ਬਹੁਤ ਬੁੱਧੂ ਬਣਾਇਆ।
ਝੂਠ ਝੂਠ ਦੇ ਪਲੰਦਿਆਂ ਨੇ, ਝੂਠ ਦੇ ਪਲੰਦਿਆਂ ਨੇ।
ਪਰ ਅੱਜ ਲੋਕ ਹਾਂ।
ਹਾਂਜੀ ਬੀਬਾ ਜੀ, ਬੀਬਾ ਜੀ ਕਿਆ ਕਹਿਣਾ ਚਾਹੁੰਦੇ ਹੋ?
ਮੈਂ ਦੱਸਣਾ ਚਾਹੁੰਦੀ ਤੁਹਾਨੂੰ ਜੀ, ਪੰਜ ਸਾਲ ਕਾਂਗਰਸ ਦੀ ਸਰਕਾਰ ਰਹੀ, ਮੈਂ ਕਿਸੇ ਵੀ ਨੇਤਾ ਦਾ ਨਾਮ ਨਹੀਂ ਲਵਾਂਗੀ। ਪੰਜ ਸਾਲ ਕਾਂਗਰਸ ਦੀ ਸਰਕਾਰ ਰਹੀ ਹੈ, ਸਵਾ ਦੋ ਸਾਲ ਹੋ ਚੁੱਕੇ ਨੇ ਆਮ ਪਾਰਟੀ ਦੀ ਸਰਕਾਰ ਨੂੰ। ਤੁਸੀਂ ਵੇਖ ਰਹੇ ਹੋ, ਕਿਸੇ ਵੀ ਪਾਸੇ ਕੋਈ ਵੀ ਕੰਮ ਨਹੀਂ ਹੋਇਆ। ਜਦੋਂ ਸਾਡੇ ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਸੀ, ਉਹਨਾਂ ਨੇ ਗੁਟਕਾ ਸਾਹਿਬ ਦੀ ਸਹੁੰ ਚੱਕੀ, ਝੂਠੀ ਸਹੁੰ ਚੁੱਕ ਕੇ ਆਰਾਮ ਨਾਲ ਸਰਕਾਰ ਬਣਾ ਕੇ, ਝੂਠ ਦੇ ਪਲੰਦੇ ਬੁਣ ਬੁਣ ਕੇ ਆਰਾਮ ਨਾਲ ਪੰਜ ਸਾਲ
ਹਾਂਜੀ, ਝੂਠ ਦੇ ਪਲੰਦੇ, ਝੂਠ ਦੇ ਪਲੰਦੇ ਜੀ।
ਸਾਰੀ ਚੱਕੀ ਸੀ। ਮੈਂ ਦੱਸਾਂ ਜੀ, ਹੋ ਚੁੱਕੀ ਹੈ, ਉਹਦਾ ਹਸ਼ਰ ਦੇਖ ਲਓ ਕਿ ਹੈ, ਉਹ ਮਹਿਲਾ ਜੋਗਾ ਰਹਿ ਗਿਆ।
ਸਹੁੰ ਚੱਕ ਕੇ ਮੁੱਕਰ ਗਏ। ਹਾਂ।
ਇਹਨਾਂ ਨੇ ਕਿਹਾ ਚਿੱਟੇ ਦੀ ਕਸਮ ਖਾਧੀ ਹੈ, ਤੇ ਉਹਨੇ ਚਿੱਟੇ ਬਾਰੇ ਕਹੀ ਹੈ ਨਾ, ਅਨੰਦਪੁਰ ਚ ਸਭ ਤੋਂ ਵੱਧ ਚਿੱਟਾ ਦਾਦੂ ਵਾਲੀ ਦਾ ਪ੍ਰਧਾਨ ਰਿਹਾ ਉੱਥੇ ਦਾ, ਹਰਿਆਣੇ ਦਾ, ਉਹਨੇ ਸ਼ਰੇਆਮ ਇੱਥੇ ਜਿਹੜਾ ਇੱਥੇ ਅਨੰਦਪੁਰ ਸਾਹਿਬ ਦਾ ਐਸਜੀਪੀਸੀ ਮੈਂਬਰ ਹੈ, ਉਹਦਾ ਸ਼ਰੇਆਮ ਨਾਂ ਲਿਆ। ਮੈਂ ਇਹ ਸਾਹਮਣੇ ਖੜਿਆ।
ਸਿਮਰਨ ਕੌਰ ਬਾਦਲ ਨੇ ਖੁਦ ਕਿਹਾ ਸੀ ਕਿ ਉਹਨਾਂ ਦਾ ਕੱਖ ਨਾ ਰਹੇ ਜਿਨ੍ਹਾਂ ਨੇ ਚਿੱਟੇ ਦਾ ਕੁਝ ਨਹੀਂ ਰਿਹਾ, ਸਾਰੇ ਸਾਹਮਣੇ ਹੈ।
ਚਿੱਟੇ ਦੇ ਵਪਾਰੀ ਹੈ ਜੀ ਇਹ ਸਾਰੇ।
ਇਹ ਕਹਿੰਦੇ
ਹੁਣ ਹੁਣ ਮਸਲਾ ਪਰਤ ਪਿਆ, ਹੁਣ ਮਸਲਾ ਪਰਤ ਪਿਆ, ਹੁਣ ਮੈਂ ਗੱਲ ਕਰਨਾ ਚਾਹਾਂਗੀ। ਇਹ ਗੱਲ ਸੁਣੋ, ਪੰਜ ਸਾਲ ਇਹਨਾਂ ਦੀ ਸਰਕਾਰ
ਕਿਉਂ ਨਹੀਂ ਕੀਤਾ? ਕਹਿੰਦੇ ਜੀ ਵੀ ਚਿੱਟਾ ਉਦੋਂ ਰੁਕੂਗਾ।
ਬੀਜੇਪੀ ਨੂੰ ਸਵਾਲ ਹੈ, ਇਹ ਕਹਿੰਦੇ ਨੌਜਵਾਨਾਂ ਨੂੰ ਰੋਜ਼ਗਾਰ, ਇਹ ਦੁਨੀਆ ਦਾ ਸਭ ਤੋਂ ਵੱਡਾ ਘੁਟਾਲਾ ਇਲੈਕਟੋਰਲ ਬੌਂਡ, ਜਿਹਨੂੰ ਸੁਪਰੀਮ ਕੋਰਟ ਨੇ ਕਹਿਤਾ ਕਿ ਇਹ ਅਨਕਨਸਟੀਟਿਊਸ਼ਨਲ ਸੀ, ਇਹ ਇਹਨਾਂ ਦੇ ਪ੍ਰਧਾਨ ਮੰਤਰੀ ਫਿਰ ਮੀਡੀਆ ਤੇ ਜਾ ਕੇ ਕਹਿੰਦੇ
ਕਿਸਾਨੀ ਦੀ ਗੱਲ ਕਰਦੇ ਨੇ, ਕਿਸਾਨੀ ਦੀ ਗੱਲ ਕਰਦੇ ਨੇ, ਇਹ ਕਹਿੰਦੇ ਅਸੀਂ ਕਿਸਾਨਾਂ ਦੇ ਬਹੁਤ ਹੱਕ ਦੇ ਵਿੱਚ ਹੈ। ਵਾਕਈ ਇਹ ਕਿਸਾਨਾਂ ਦੇ ਹੱਕ 'ਚ, ਸਾਢੇ ਸੱਤ ਸੌ ਜਿਹੜੇ ਕਿਸਾਨ ਮਰੇ, ਇਹਨਾਂ ਕਰਕੇ ਮਰੇ। ਜ਼ਿੰਮੇਵਾਰੀ ਫਿਕਸ ਕਰੋ ਇਹਨਾਂ ਦੀ।
ਬਿਲਕੁਲ ਬਿਲਕੁਲ, ਜ਼ਿੰਮੇਵਾਰੀ ਫਿਕਸ ਹੋਣੀ ਚਾਹੀਦੀ ਹੈ। ਅਕਾਲੀ ਦਲ ਅਕਾਲੀ ਦਲ ਦੇ ਦੋਸ਼ ਲੱਗ ਰਹੇ।
ਚਿੱਟੇ ਦੀ ਗੱਲ ਕੀਤੀ, ਚਿੱਟੇ ਦੀ ਗੱਲ ਕੀਤੀ,
ਇਹਨਾਂ ਦਾ ਐਮਐਲਏ ਵਿਜੇ ਪ੍ਰਤਾਪ ਸਿੰਘ ਇਹ ਕਹਿ ਰਹੇ ਅੰਮ੍ਰਿਤਸਰ ਚ ਰਾਘਵ ਚੱਢਾ ਨਸ਼ਾ ਵਿਕਾ ਰਿਹਾ। ਕਾਂਗਰਸ ਔਰ ਆਮ ਆਦਮੀ ਪਾਰਟੀ ਇੱਥੇ ਅਲੱਗ-ਅਲੱਗ ਹੈ, ਚੰਡੀਗੜ੍ਹ 'ਚ ਇੱਕ ਹੈ, ਹਰਿਆਣੇ 'ਚ ਇੱਕ ਹੈ। ਇਹ ਜਿਹੜਾ ਕਹਿ ਰਿਹਾ, ਇਹਦਾ ਭਰਾ ਖੁਦ ਉਸ ਐਸਜੀਪੀਸੀ ਮੈਂਬਰ ਦੀ ਕੰਪੇਨ ਕਰਦਾ ਸੀ, ਇਹ ਚਿੱਟਾ ਵੇਚਦਾ ਸੀ, ਕਿਉਂ ਕੰਪੇਨ ਕਰਦਾ ਸੀ ਸਾਹਿਬ?
ਇੱਧਰ ਬੈਠੇ ਆ ਉਹ ਕੈਪਟਨ ਸਾਹਿਬ, ਕਾਂਗਰਸ ਨੂੰ ਸਜ਼ਾ ਮਿਲੀ ਹੈ ਐ ਕਿ ਇਹਨਾਂ ਦੇ ਟਾਈਮ ਦੇ ਵਿੱਚ ਹੁਣ ਵੀ ਚਿੱਟਾ ਵਿਕਿਆ ਕਰਦਾ ਇਹਨਾਂ ਦੇ ਟਾਈਮ ਤੇ।
ਇਹਨਾਂ ਨੂੰ ਸਜ਼ਾ ਮਿਲ ਜੂ?
ਇਹਨਾਂ ਨੂੰ ਮਿਲੂਗੀ ਜੀ। ਹੁਣ ਦੁਬਾਰਾ ਫੇਰ ਕਾਂਗਰਸ ਆਏਗੀ।
ਜਨਤਾ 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 ਤੋਂ ਜਾਣਦੇ ਆ, ਜਨਤਾ ਤੋਂ। ਹਾਂਜੀ ਭਾਈ ਸਾਹਿਬ, ਅਨੰਦਪੁਰ ਸਾਹਿਬ ਦੇ ਕੀ ਕੀ ਮਸਲੇ ਆ, ਕੀ ਕਿਉਂ ਲੋਕ ਵੋਟ ਕਰਨ?
ਦੇਖੋ ਦੇਖੋ ਮੈਂ ਤਾਂ ਰਿਪੋਰਟਰ ਹੈ ਤੇ ਮੈਂ ਆਪ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਲੋਕ ਜਿੰਨੇ ਵੀ ਮਸਲੇ ਦੱਸ ਰਹੇ ਆ, ਉਹ ਸਾਰੇ ਜਾਇਜ਼ ਹੈ।
ਜੀ।
ਜਿੰਨੇ ਵੀ ਮਸਲੇ ਆ, ਉਹ ਸਾਰੇ ਜਾਇਜ਼ ਹੈ, ਚਾਹੇ ਉਹ ਅਲੱਗ-ਅਲੱਗ ਮੁੱਦਿਆਂ ਦੀ ਗੱਲ ਕਰਦੇ ਆ ਤੇ ਮੁੱਦੇ ਉਹ ਸਾਰੇ ਜਾਇਜ਼ ਹੈ।
ਜੀ ਹਾਂਜੀ, ਕੀ ਮੁੱਦੇ ਆ ਇੱਥੇ ਦੇ?
ਪਹਿਲੇ ਹੀ ਸਭ ਤੋਂ ਪਹਿਲੇ ਸਤਿ ਸ੍ਰੀ ਅਕਾਲ ਸਾਰੇ ਦਰਸ਼ਕਾਂ ਨੂੰ, ਠੀਕ ਹੈ ਜੀ। ਤੇ ਹੁਣ ਅਨੰਦਪੁਰ ਸਾਹਿਬ ਦੇ ਵਿੱਚ ਇੰਨੀ ਡਿਵੈਲਪਮੈਂਟ ਹੋਈ ਹੈ ਸਕੂਲ ਦੇ ਲਈ ਤੇ ਰੋਡ ਤੇ ਬਹੁਤ ਡਿਵੈਲਪਮੈਂਟ ਹੋਈ ਹੈ, ਦੋ ਤਿੰਨ ਸਾਲ ਹੋ ਗਿਆ ਤੇ ਹਰ ਜਗ੍ਹਾ ਤੇ ਤੇ ਯੂਥ ਦੀ ਸੁਣਨੀ ਬਹੁਤ ਜ਼ਰੂਰੀ ਹੈ ਤੇ ਕਾਲਜ ਖੁੱਲ ਰਿਹਾ ਹੈ।
ਜੀ ਜੀ, ਕਾਲਜ ਖੁੱਲ ਰਿਹਾ, ਹਾਂਜੀ।
ਸਰ, ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਦਾ ਜ਼ਿਲ੍ਹਾ ਪ੍ਰਧਾਨ ਮੈਂ ਪੰਜਾਬ ਦਾ। ਤੇ ਸਰ,
ਠੇਕਾ ਮੁਲਾਜ਼ਮਾਂ ਦੀ ਕਿਆ ਦੁਰਗਤੀ ਹੋ ਰਹੀ ਹੈ, ਤੁਹਾਨੂੰ ਸਭ ਪਤਾ ਜੀ। ਪੰਜਾਬ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਦੀ ਕੋਸ਼ਿਸ਼ ਕਰ ਰਹੇ ਹੈ, ਜਗ੍ਹਾ ਜਗ੍ਹਾ ਡਾਂਗ ਬਰਸਾਈ ਜਾ ਰਹੀ ਹੈ। ਮੋਦੀ ਸਾਹਿਬ ਜਿਹੜੇ ਕਹਿੰਦੇ ਨਿੱਜੀਕਰਨ ਦੀਆਂ ਪਾਲਿਸੀਆਂ ਰੱਦ ਕਰੂੰਗਾ, ਇਹ ਸਾਰੀਆਂ ਪਾਰਟੀ ਕਹਿੰਦੇ ਜਿਹੜੇ ਅਲੱਗ-ਅਲੱਗ ਹੈ, ਨੀਤੀਆਂ ਸਾਰਿਆਂ ਦੇ ਅਲੱਗ ਹੈ। ਵਿਧਾਨ ਲੋਕ ਸਭਾ ਦੇ ਵਿੱਚ ਮੋਦੀ ਸਾਹਿਬ ਕਹਿੰਦੇ।
ਬਾਰਿਸ਼ ਬਹੁਤ ਤੇਜ਼ ਹੋ ਗਈ ਹੈ, ਆਮ ਆਦਮੀ ਪਾਰਟੀ ਦਾ ਸਵਾਲ ਲੈ ਲਈਏ। ਬਾਰਿਸ਼ ਤੇਜ਼ ਹੋ ਗਈ, ਬਾਰਿਸ਼ ਤੇਜ਼ ਹੋ ਗਈ ਹੈ। ਮੁਲਾਜ਼ਮ ਖੜੇ ਆ, ਮੁਲਾਜ਼ਮ ਖੜੇ ਆ।
ਮੁਲਾਜ਼ਮ ਮੁਲਾਜ਼ਮ ਮੁਲਾਜ਼ਮਾਂ ਨੂੰ ਮੁਲਾਜ਼ਮ ਦੇਖੋ, ਅੱਜ ਨਵੀਆਂ ਭਰਤੀਆਂ ਹੋ ਰਹੀਆਂ, ਟੀਚਰ ਪੱਕੇ ਹੋ ਰਹੇ।
ਜਿਹੜਾ ਇਹਨਾਂ ਨੇ ਕਿਹਾ, ਮੰਤਰੀ ਨੇ ਕਿਹਾ, ਇਹਨੂੰ ਕੁਰਸੀ 'ਚ ਬਿਠਾ ਕੇ ਘੁੰਮ ਰਹੇ ਮੰਤਰੀ ਸਾਹਿਬ, ਜਿਹੜੇ ਕਹਿੰਦੇ ਨੇ ਭ੍ਰਿਸ਼ਟਾਚਾਰੀ ਪ੍ਰਧਾਨ ਹੈ, ਭ੍ਰਿਸ਼ਟਾਚਾਰੀ ਕੌਂਸਲ ਹੈ। ਇਹ ਜਵਾਬ ਦਿਓ ਗੱਲ ਦਾ ਮੈਨੂੰ। ਬਿਲਕੁਲ ਬਿਲਕੁਲ ਜਵਾਬ
ਹੋਇਆ ਕਰਨਾਟਕਾ ਚ ਚਾਰ ਸੌ ਕੁੜੀਆਂ ਨਾਲ।
ਨਹੀਂ।